ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਇਹਨਾਂ ਦੇ ਬੂੰਦੀਆਂ ਉਡਾ ਦਾਂਗੇ।
ਲੋਕ ਸਭਾ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ ਤੇ ਵੱਖ-ਵੱਖ ਉਮੀਦਵਾਰਾਂ ਦਾ ਜਿਹੜਾ ਸਵਾਗਤ ਹੈਗਾ ਵੱਖ-ਵੱਖ ਥਾਵਾਂ ਦੇ ਉੱਤੇ ਕੀਤਾ ਜਾ ਰਿਹਾ। ਤੇ ਗੱਲ ਜੇਕਰ ਕਰੀਏ ਸ੍ਰੀ Anandpur Sahib ਲੋਕ ਸਭਾ ਹਲਕੇ ਦੀ, ਤਾਂ ਲੋਕ ਸਭਾ ਹਲਕਾ ਸ੍ਰੀ Anandpur Sahib ਦੇ ਲਈ ਕਾਂਗਰਸ ਵੱਲੋਂ Manish Tiwari ਨੂੰ ਟਿਕਟ ਦਿੱਤੀ ਗਈ ਹੈ ਤੇ Manish Tiwari ਦੇ ਸਵਾਗਤ ਦੇ ਲਈ ਅੱਜ ਵੱਡਾ ਸ਼ਕਤੀ ਪ੍ਰਦਰਸ਼ਨ ਵੇਖਣ ਨੂੰ ਉਸ ਵੇਲੇ ਮਿਲਿਆ ਜਦੋਂ Manish Tiwari ਹੋਰ ਕਾਂਗਰਸੀ ਸਮਰਥਕਾਂ ਦੇ ਨਾਲ ਜਿਹੜਾ ਸ੍ਰੀ Anandpur Sahib ਵੱਲ ਨੂੰ ਕੂਚ ਕੀਤੀ। ਸ੍ਰੀ Anandpur Sahib ਨਤਮਸਤਕ ਹੋਣ ਦੇ ਲਈ ਅੱਜ Manish Tiwari ਜਾ ਰਹੇ ਨੇ ਤੇ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਗੱਡੀਆਂ ਹੈਗੀਆਂ ਉਹ ਇੱਕ ਸੜਕ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਜਾਮ ਲੱਗ ਚੁੱਕਾ ਹੈ। ਬੇਸ਼ੱਕ ਵੱਡੀ ਰੋਡ ਹੈਗੀ ਹੈ, ਇੱਕ ਪਾਸੇ ਨੂੰ ਹੀ ਗੱਡੀਆਂ ਜਾਂਦੀਆਂ ਨੇ, ਪਰ ਫੇਰ ਵੀ ਜਿਹੜਾ ਜਾਮ ਬਾਖੂਬੀ ਦੇਖਿਆ ਜਾ ਸਕਦਾ। ਸੋ ਸ਼ਕਤੀ ਪ੍ਰਦਰਸ਼ਨ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ Manish Tiwari ਦੇ ਵੱਲੋਂ ਜਿੱਥੇ ਮੱਥਾ ਟੇਕਣ ਜਾਇਆ ਜਾ ਰਿਹਾ, ਉੱਥੇ Manish Tiwari ਦਾ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਸਵਾਗਤ ਵੀ ਕੀਤਾ ਜਾ ਰਿਹਾ। ਸੋ ਜੇਕਰ ਗੱਲ ਕਰੀਏ ਤਾਂ ਰੂਪਨਗਰ ਦੇ ਵਿੱਚ ਹੀ ਰੂਪਨਗਰ ਦੇ ਵਿੱਚ ਦੋ ਥਾਵਾਂ ਦੇ ਉੱਤੇ Manish Tiwari ਦਾ ਜਿਹੜਾ ਸਵਾਗਤ ਅੱਜ ਕੀਤਾ ਜਾਣਾ ਹੈਗਾ ਤੇ ਇਸ ਦੇ ਨਾਲ ਜਿਹੜੀ ਇਹ ਵੀ ਗੱਲ ਜ਼ਾਹਿਰ ਹੋ ਰਹੀ ਹੈ ਕਿ ਕਾਂਗਰਸ ਕਿਤੇ ਨਾ ਕਿਤੇ ਰੂਪਨਗਰ ਦੇ ਵਿੱਚ ਵੀ ਫੁੱਟ ਦਾ ਸ਼ਿਕਾਰ ਜਿਹੜੀ ਹੋ ਰਹੀ ਹੈ, ਕਿਉਂਕਿ ਇੱਕ ਇੱਥੇ ਆਪਾਂ ਪੁਲਿਸ ਲਾਈਨ ਦੇ ਇਸ ਵੇਲੇ ਜਿਹੜੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪੁਲਿਸ ਲਾਈਨ ਰੂਪਨਗਰ ਹੈ। ਇੱਥੇ ਜਿਹੜਾ ਹੈਗਾ ਇਹ ਵਰਿੰਦਰ ਢਿੱਲੋਂ ਦੇ ਵੱਲੋਂ ਵਰਿੰਦਰ ਢਿੱਲੋਂ ਦੇ ਵੱਲੋਂ ਜਿਹੜਾ Manish Tiwari ਦਾ ਸਵਾਗਤ ਕੀਤਾ ਗਿਆ ਤੇ ਇਸੇ ਤਰ੍ਹਾਂ ਇੱਕ ਪੁਲਿਸ ਥਾਣੇ ਦੇ ਲਾਗੇ ਜਿਹੜਾ ਪੁਲਿਸ ਚੌਂਕੀ ਹੈਗੀ, ਉੱਥੇ ਜਾ ਉੱਥੇ ਵੀ ਜਿਹੜਾ ਪੁਲਿਸ ਥਾਣੇ ਤੇ ਵੀ Manish Tiwari ਦਾ ਜਿਹੜਾ ਦੂਜੇ ਧੜੇ ਦੇ ਵੱਲੋਂ ਕਾਂਗਰਸ ਦੇ ਵੱਲੋਂ ਹੀ ਉਹਨਾਂ ਦਾ ਸਵਾਗਤ ਕੀਤਾ ਜਾਣਾ ਹੈ। ਤੇ ਇਸ ਸੰਬੰਧੀ Manish Tiwari ਨੂੰ ਵੀ ਜਿਹੜਾ ਸਵਾਲ ਕੀਤਾ ਗਿਆ, ਪਰ ਉਹਨਾਂ ਦਾ ਤਾਂ ਇਹੀ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਫੁੱਟ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਧੜੇਬੰਦੀ ਨਹੀਂ ਹੈ। ਤੇ ਨਾਲ ਹੀ ਉਹਨਾਂ ਨੇ ਪ੍ਰੋਫੈਸਰ Prem Singh Chandumajra ਤੇ ਵੱਡਾ ਹਮਲਾ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਹ ਬੁਰੀ ਤਰ੍ਹਾਂ ਮਾਤ ਦੇਣਗੇ। ਕੀ ਸ਼ਬਦ ਉਹਨਾਂ ਨੇ ਵਰਤੇ ਹੈਗੇ ਆ, ਸੋ ਦੇਖਦੇ ਹਾਂ ਕਿ Manish Tiwari ਦਾ ਇਹਨਾਂ ਵੋਟਾਂ ਸੰਬੰਧੀ ਅਤੇ ਪ੍ਰੋਫੈਸਰ Prem Singh Chandumajra ਦੇ ਉੱਤੇ ਕੀ ਸ਼ਬਦੀ ਵਾਰ ਕੀਤਾ ਗਿਆ।
ਦੇਵੀ ਦੇ ਮੱਥਾ ਟੇਕਣ ਜਾ ਰਹੇ ਹਾਂ। ਮੱਥਾ ਟੇਕ ਕੇ ਅਸੀਂ ਆਪਣੀ ਚੋਣ ਪ੍ਰਚਾਰ ਨੂੰ ਸ਼ੁ- ਸ਼ੁਰੂਆਤ ਕਰਾਂਗੇ ਔਰ ਉੱਨੀ ਮਈ ਨੂੰ ਅਸੀਂ ਸ੍ਰੀ Anandpur Sahib ਦੀ ਸੀਟ ਜਿੱਤ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ, ਕੈਪਟਨ ਅਮਰਿੰਦਰ ਸਿੰਘ ਜੀ ਦੀ ਝੋਲੀ 'ਚ ਪਾਵਾਂਗੇ।
ਪਰ ਇਹ ਚੰਦੂਮਾਜਰਾ ਸਾਹਿਬ ਦਾ ਕਹਿਣਾ ਸਰ, ਦੋ ਦੋ ਥਾਂ ਦੇ ਉੱਤੇ ਜਿਹੜਾ ਹੈਗਾ ਤੁਹਾਡਾ ਸਵਾਗਤ ਕੀਤਾ ਜਾ ਰਿਹਾ ਹੈ। ਚੰਦੂਮਾਜਰਾ ਸਾਹਿਬ ਵੀ ਲਗਾਤਾਰ ਇਹ ਨਿਸ਼ਾਨੇ ਲਾ ਰਹੇ ਨੇ ਕਿ ਜਿਹੜੀ Ropar ਦੇ ਵਿੱਚ ਹੈਗੀ ਆ ਕਾਂਗਰਸ ਦੋ ਧੜੇਬੰਦੀਆਂ ਦੇ ਵਿੱਚ ਜਿਹੜੀ ਵੰਡੀ ਗਈ ਹੈ।
ਐਦਾਂ ਕਾਂਗਰਸ ਦੇ ਵਿੱਚ ਕੋਈ ਧੜਾ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਸਾਰੀ ਕਾਂਗਰਸ ਇਕੱਠੀ ਹੈ।
ਹੂੰ
ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਇਹਨਾਂ ਦੇ ਬੂੰਦੀਆਂ ਉਡਾ ਦਾਂਗੇ।
ਉਹ ਕਹਿੰਦੇ ਉਹ ਕਹਿੰਦੇ ਇੱਕ ਸੋ ਇਹ ਸੀ Manish Tiwari ਦਾ ਉਹ ਸ਼ਬਦੀ ਵਾਰ ਤੇ ਆਪਾਂ ਵੇਖ ਸਕਦੇ ਕਿ ਪੁਲਿਸ ਪ੍ਰਸ਼ਾਸਨ ਆਪਣੀ ਪੂਰੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਿਹਾ ਹੈ।
ਬਸ ਹੋ ਗਿਆ।
ਟ੍ਰੈਫਿਕ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਉਸ ਦੇ ਲਈ ਪੁਲਿਸ ਪ੍ਰਸ਼ਾਸਨ ਰੂਪਨਗਰ ਪੂਰੀ ਤਰ੍ਹਾਂ ਦੇ ਨਾਲ ਆਪਣੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਵੱਡਾ ਜਾਮ ਨਾ ਲੱਗ ਸਕੇ, ਕਿਸੇ ਦਾ ਕੋਈ ਹਾਦਸਾ ਨਾ ਵਾਪਰ ਸਕੇ ਕਿਸੇ ਵੀ ਤਰ੍ਹਾਂ ਦਾ, ਉਸ ਦੇ ਲਈ ਪੁਲਿਸ ਦੇ ਵੱਲੋਂ ਵੀ ਇੱਥੇ ਟ੍ਰੈਫਿਕ ਨੂੰ ਬਾਖੂਬੀ ਜਿਹੜਾ ਹੈਗਾ ਕੰਟਰੋਲ ਕੀਤਾ ਜਾਂਦਾ ਜਾ ਰਿਹਾ ਹੈ। ਸੱਜਣ ਸੈਣੀ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel, ਰੂਪਨਗਰ।